ਕੁੜੀਆਂ ਦੇ ਬੇਵਫ਼ਾਈ ਦੀ ਅਸਲ ਵਜ੍ਹਾ ਸੁਣ ਆਊ ਤਰੇਲੀਆਂ। ਇਸ Harmone ਕਾਰਨ ਪਿਆਰ 'ਚ ਮਿਲਦੀ ਹੈ ਬੇਵਫ਼ਾਈ। ਤੁਹਾਡੇ ਵੀ ਹੋਸ਼ ਉਡਾ ਦੇਵੇਗੀ ਇਹ ਹਕੀਕਤ। ਪਿਆਰ, ਧੋਖਾ, ਬੇਵਫ਼ਾਈ, ਇਹ ਉਹ ਵਾਲੇ ਸ਼ਬਦ ਨੇ ਜਿਹੜੇ ਅੱਜ ਕੱਲ੍ਹ ਟੀਨੇਜਰਸ ਬਹੁਤ ਜ਼ਿਆਦਾ ਵਰਤ ਰਹੇ ਨੇ। ਤਾਂ ਖਾਸ ਕਰਕੇ ਬੇਵਫ਼ਾਈ ਦਾ ਜਦੋਂ ਜ਼ਿਕਰ ਹੁੰਦਾ ਤੇ ਕਹਿੰਦੇ ਨੇ ਕਿ ਕੁੜੀਆਂ ਹੁੰਦੀਆਂ ਹੀ ਬੇਵਫ਼ਾ ਨੇ। ਕਿਸੇ ਦੇ ਨਾਲ ਭਾਵੇਂ ਧੋਖਾ ਹੋਇਆ ਹੋਵੇ, ਨਾ ਹੋਇਆ ਹੋਵੇ, ਸੁਣੀਆਂ ਸੁਣਾਈਆਂ ਗੱਲਾਂ ਕਹਿ ਕੇ ਕੁੜੀਆਂ ਤੇ ਟੈਗ ਲਗਾ ਦਿੱਤਾ ਜਾਂਦਾ ਹੈ ਬੇਵਫ਼ਾ ਦਾ। ਪਰ ਅਜਿਹਾ ਨਹੀਂ ਹੈ। ਬੇਵਫ਼ਾ ਸਿਰਫ ਕੁੜੀਆਂ ਨਹੀਂ ਹੁੰਦੀਆਂ, ਮੁੰਡੇ ਵੀ ਬੇਵਫ਼ਾ ਨੇ। ਪਰ ਇਸ ਦੇ ਪਿੱਛੇ ਦੀ ਹਕੀਕਤ ਜਦੋਂ ਤੁਸੀਂ ਜਾਣ ਲਓਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਪਿਆਰ ਦੇ ਵਿੱਚ ਇੱਕ ਕੁੜੀ ਮੁੰਡਾ ਰਿਲੇਸ਼ਨ ਦੇ ਵਿੱਚ ਹੁੰਦੇ ਨੇ, ਪਰ ਇਸ ਦੇ ਵਿੱਚ ਬੇਵਫ਼ਾ ਹੁੰਦੇ ਨੇ Harmone. ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਕੁੜੀਆਂ ਹੋਣ ਜਾਂ ਮੁੰਡੇ ਹੋਣ, ਉਹਨਾਂ ਦੀ ਬੇਵਫ਼ਾਈ ਦੀ ਵਜ੍ਹਾ ਉਹਨਾਂ ਦੀ ਹਾਰਮੋਨਸ ਨੇ, ਬੇਵਫ਼ਾ ਹਾਰਮੋਨਸ। ਹਾਸਾ ਵੀ ਆਏਗਾ ਤੁਹਾਨੂੰ ਸੁਣ ਕੇ ਕਿ ਮੈਂ ਕੀ ਤੁਹਾਨੂੰ ਦੱਸ ਰਹੀ ਹਾਂ, ਪਰ ਇਹ ਸੱਚ ਹੈ। ਪਿਆਰ ਦੇ ਵਿੱਚ ਬੇਵਫ਼ਾਈ ਇਹਨਾਂ ਹਾਰਮੋਨਸ ਦੇ ਕਰਕੇ ਮਿਲਦੀ ਹੈ। ਜ਼ਰੂਰੀ ਨਹੀਂ ਹੈ ਕਿ ਕੁੜੀਆਂ ਨੇ ਹੀ ਧੋਖਾ ਦੇਣਾ ਜਾਂ ਮੁੰਡਿਆਂ ਨੇ ਹੀ ਧੋਖਾ ਦੇਣਾ। ਜੇਕਰ ਇਹ ਦੋ ਤਰ੍ਹਾਂ ਦੇ ਹਾਰਮੋਨਸ ਜਿਸ ਦੇ ਵੀ ਸਰੀਰ ਦੇ ਵਿੱਚ ਜ਼ਿਆਦਾ ਹੋਣਗੇ, ਉਸ ਦਾ ਦਿਮਾਗ ਉਸ ਤਰੀਕੇ ਦੇ ਨਾਲ ਕੰਮ ਕਰੇਗਾ ਤੇ ਤੁਹਾਨੂੰ ਪਿਆਰ ਦੇ ਵਿੱਚ ਧੋਖਾ ਮਿਲੇਗਾ। ਸੋ ਕਿਹੜੇ ਹਾਰਮੋਨਸ ਨੇ, ਕਿਹਨਾਂ ਦੇ ਵਿੱਚ ਉਹ ਜ਼ਿਆਦਾ ਹੁੰਦੇ ਨੇ, ਤਾਂ ਕਿਵੇਂ ਇਹ ਹਾਰਮੋਨਸ ਤੁਹਾਡੇ ਦਿਮਾਗ ਦੇ ਨਾਲ ਖੇਡਦੇ ਨੇ, ਕਿਵੇਂ ਤੁਹਾਡੇ ਤੋਂ ਬੇਵਫ਼ਾਈ ਕਰਵਾਉਂਦੇ ਨੇ, ਸਾਰਾ ਕੁਝ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਵਿਸ਼ਵਾਸ, ਪਿਆਰ ਅਤੇ ਵਫ਼ਾਦਾਰੀ ਇੱਕ ਰਿਸ਼ਤੇ ਨੂੰ ਲੰਮੇ ਸਮੇਂ ਤੱਕ ਚਲਾਉਣ ਦੇ ਲਈ ਇਹ ਤਿੰਨ ਸਭ ਤੋਂ ਜ਼ਿਆਦਾ ਮਹੱਤਵਪੂਰਨ ਚੀਜ਼ਾਂ ਨੇ। ਇਸ ਦੇ ਵਿੱਚ ਵਫ਼ਾਦਾਰੀ ਅਜਿਹੀ ਚੀਜ਼ ਹੈ ਕਿ ਜੇਕਰ ਇਹ ਬੇਵਫ਼ਾਈ ਦੇ ਵਿੱਚ ਬਦਲ ਜਾਵੇ ਤਾਂ ਪਿਆਰ ਅਤੇ ਭਰੋਸਾ ਦੋਵੇਂ ਹੀ ਖਤਮ ਹੋ ਜਾਂਦੇ ਨੇ। ਪਰ ਹੁਣ ਸਵਾਲ ਪੈਦਾ ਹੁੰਦਾ ਕਿ ਪਾਰਟਨਰ ਬੇਵਫ਼ਾਈ ਕਿਉਂ ਕਰਦਾ ਹੈ? ਕੀ ਇਹ ਕਿਸੇ ਵਿਅਕਤੀ ਦੀ ਆਪਣੀ ਮਰਜ਼ੀ ਹੈ ਜਾਂ ਸਰੀਰ ਦੇ ਵਿੱਚ ਕੁਝ ਬਦਲਾਅ ਇਸ ਦੇ ਲਈ ਜ਼ਿੰਮੇਵਾਰ ਨੇ? ਆਓ ਜਾਣਦੇ ਹਾਂ ਵਿਗਿਆਨ ਇਸ ਬਾਰੇ ਕੀ ਕਹਿੰਦਾ ਹੈ। ਹਾਰਵਰਡ ਯੂਨੀਵਰਸਿਟੀ ਅਤੇ ਆਸਟਿਨ ਦੀ ਯੂਨੀਵਰਸਿਟੀ ਆਫ ਟੈਕਸਾਸ ਦੇ ਖੋਜਕਰਤਾਵਾਂ ਨੇ ਹਾਲ ਹੀ ਦੇ ਵਿੱਚ ਇੱਕ ਖੋਜ ਦੇ ਵਿੱਚ ਪਾਇਆ ਕਿ ਮਨੁੱਖਾਂ ਦੇ ਵਿੱਚ, ਅਰਥਾਤ ਪੁਰਸ਼ਾਂ ਅਤੇ ਔਰਤਾਂ ਦੋਵਾਂ ਦੇ ਵਿੱਚ ਵਾਧੂ ਟੈਸਟੋਸਟੀਰੋਨ ਅਤੇ ਕੋਰਟੀਸੋਲ Harmone ਬੇਵਫ਼ਾਈ ਅਤੇ ਅਨੈਤਿਕ ਵਿਵਹਾਰ ਦੇ ਲਈ ਜ਼ਿੰਮੇਵਾਰ ਨੇ। ਜਿਨ੍ਹਾਂ ਲੋਕਾਂ ਦੇ ਵਿੱਚ ਇਹ Harmone ਜ਼ਿਆਦਾ ਹੁੰਦੇ ਨੇ, ਉਹ ਆਪਣੇ ਪਾਰਟਨਰ ਨੂੰ ਧੋਖਾ ਦੇਣ ਤੋਂ ਬਾਅਦ ਖੁਸ਼ ਮਹਿਸੂਸ ਕਰਦੇ ਨੇ। ਯੂਨੀਵਰਸਿਟੀ ਆਫ ਟੈਕਸਾਸ ਦੇ ਮਨੋਵਿਗਿਆਨਿਕ ਦੇ ਪ੍ਰੋਫੈਸਰ ਰੋਬਰਟ ਜੋਸੇਫ ਦਾ ਕਹਿਣਾ ਹੈ ਕਿ Harmone ਸਾਡੇ ਵਿਵਹਾਰ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ, ਇਨਸਾਨ ਉੱਨੀਵੀਂ ਸਦੀ ਦੇ ਸ਼ੁਰੂ ਤੋਂ ਹੀ ਇਸ ਗੱਲ ਤੋਂ ਜਾਣੂ ਨੇ। ਪਰ ਕਈ ਤਾਜ਼ਾ ਖੋਜਾਂ ਨੇ ਖੁਲਾਸਾ ਕੀਤਾ ਕਿ ਇਹ Harmone ਤੁਹਾਡੇ ਵਿਵਹਾਰ ਨੂੰ ਬਦਲਣ ਦੀ ਸਮਰੱਥਾ ਕਿਵੇਂ ਰੱਖਦੇ ਨੇ।
ਵਿਗਿਆਨੀਆਂ ਦਾ ਕਹਿਣਾ ਹੈ ਕਿ ਸਰੀਰ ਦੇ ਵਿੱਚ ਮੌਜੂਦ ਉੱਚ ਟੈਸਟੋਸਟੀਰੋਨ ਸਜ਼ਾ ਦੇ ਡਰ ਨੂੰ ਘਟਾਉਂਦਾ ਹੈ ਅਤੇ ਕੁਝ ਪ੍ਰਾਪਤ ਕਰਨ ਦੇ ਪ੍ਰਤੀ ਸੰਵੇਦਨਸ਼ੀਲਤਾ ਵਧਾਉਂਦਾ ਹੈ, ਜਦੋਂ ਕਿ ਉੱਚ ਕੋਰਟੀਸੋਲ ਸਰੀਰ ਦੇ ਵਿੱਚ ਗੰਭੀਰ ਤਣਾਅ ਦੇ ਨਾਲ ਜੁੜਿਆ ਹੋਇਆ ਹੁੰਦਾ ਹੈ। ਇਹ ਸਹੀ ਅਤੇ ਗਲਤ ਦਾ ਫੈਸਲਾ ਕਰਨ ਦੇ ਲਈ ਦਿਮਾਗ ਨੂੰ ਕਮਜ਼ੋਰ ਕਰਦਾ ਹੈ। ਟੈਸਟੋਸਟੀਰੋਨ ਦੇ ਉੱਚ ਪੱਧਰ ਮਨੁੱਖਾਂ ਨੂੰ ਆਪਣੇ ਸਾਥੀਆਂ ਨੂੰ ਧੋਖਾ ਦੇਣ ਦੇ ਲਈ ਉਕਸਾਉਂਦੇ ਨੇ। ਇਸ ਦੇ ਨਾਲ ਹੀ ਕੋਰਟੀਸੋਲ ਦਿਮਾਗ ਦੇ ਵਿੱਚ ਇੱਕ ਕਾਰਨ ਦਾ ਨਿਰਮਾਣ ਕਰਦਾ ਹੈ, ਜਿਸ ਦੀ ਵਜ੍ਹਾ ਕਰਕੇ ਇਨਸਾਨ ਆਪਣੇ ਸਾਥੀ ਨੂੰ ਧੋਖਾ ਦਿੰਦਾ ਹੈ। ਇਸ ਖੋਜ ਨੂੰ ਕਰਨ ਦੇ ਲਈ ਹਾਰਵਰਡ ਯੂਨੀਵਰਸਿਟੀ ਅਤੇ ਟੈਕਸਾਸ ਯੂਨੀਵਰਸਿਟੀ ਦੇ ਖੋਜਕਰਤਾਵਾਂ ਨੇ ਕਈ ਲੋਕਾਂ ਨੂੰ ਇਕੱਠੇ ਬਿਠਾ ਕੇ ਗਣਿਤ ਦੀਆਂ ਕੁਝ ਸਮੱਸਿਆਵਾਂ ਹੱਲ ਕਰਨ ਦੇ ਲਈ ਕਿਹਾ। ਵਿਦਿਆਰਥੀਆਂ ਨੂੰ ਗਣਿਤ ਦੇ ਜਿੰਨੇ ਸਵਾਲ ਉਹ ਕਰ ਸਕਦੇ ਨੇ, ਉਹਨਾਂ ਨੂੰ ਦੱਸਣ ਦੇ ਲਈ ਕਿਹਾ ਗਿਆ ਸੀ। ਤਾਂ ਸਾਰਿਆਂ ਦੇ ਜਵਾਬ ਆਉਣ ਤੋਂ ਬਾਅਦ ਖੋਜਕਰਤਾ ਨੇ ਵਿਦਿਆਰਥੀਆਂ ਦੇ ਲਾਰ ਦੇ ਨਮੂਨੇ ਲਏ ਅਤੇ ਉਹਨਾਂ ਦੀ ਜਾਂਚ ਕੀਤੀ। ਇਸ ਟੈਸਟ ਦੇ ਵਿੱਚ ਪਾਇਆ ਗਿਆ ਕਿ ਜਿਨ੍ਹਾਂ ਵਿਦਿਆਰਥੀਆਂ ਦੇ ਵਿੱਚ ਟੈਸਟੋਸਟੀਰੋਨ ਅਤੇ ਕੋਰਟੀਸੋਲ ਵਧਿਆ ਹੋਇਆ ਸੀ, ਉਹਨਾਂ ਦੇ ਜਵਾਬ ਵਧਾ ਚੜ੍ਹਾ ਕੇ ਦਿੱਤੇ ਗਏ ਸਨ, ਜਦੋਂ ਕਿ ਜਿਨ੍ਹਾਂ ਦੇ ਵਿੱਚ ਇਹ Harmone ਸੰਤੁਲਿਤ ਸਨ, ਉਹਨਾਂ ਨੇ ਓਨਾ ਹੀ ਦੱਸਿਆ ਸੀ ਜਿੰਨਾ ਪੁੱਛਿਆ ਗਿਆ ਸੀ। ਸੋ ਇਸ ਤਰੀਕੇ ਦੇ ਨਾਲ ਇਹ ਪਤਾ ਲਗਾਇਆ ਗਿਆ ਕਿ ਜਦੋਂ ਇਹ Harmone ਵਧਿਆ ਹੁੰਦਾ ਉਦੋਂ ਕਿਸ ਤਰ੍ਹਾਂ ਦੇ ਸਰੀਰ ਦੇ ਵਿੱਚ ਬਦਲਾਅ ਹੁੰਦੇ ਨੇ। ਆਖਿਰ ਇਹ ਸਵਾਲ ਹਰ ਇੱਕ ਦੇ ਮਨ ਦੇ ਵਿੱਚ ਆਉਂਦਾ ਹੈ ਸ਼ੁਰੂ ਤੋਂ ਹੀ ਕਿ ਔਰਤਾਂ ਜ਼ਿਆਦਾ ਬੇਵਫ਼ਾਈ ਕਰਦੀਆਂ ਨੇ ਜਾਂ ਮਰਦ ਜ਼ਿਆਦਾ ਬੇਵਫ਼ਾਈ ਕਰਦੇ ਨੇ। ਪਰ ਇਸ ਖੋਜ ਦੇ ਵਿੱਚ ਖੋਜਕਰਤਾਵਾਂ ਨੇ ਇਹ ਪਾਇਆ ਕਿ ਨਾ ਔਰਤ ਨਾ ਮਰਦ, ਦੋਵਾਂ ਦੇ ਵਿੱਚ ਜੇਕਰ ਇਹ ਵਾਲੇ Harmone ਵਧੇ ਹੁੰਦੇ ਨੇ, ਉਹ ਸ਼ਖਸ ਬੇਵਫ਼ਾਈ ਕਰਦਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ।